ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਹਰ ਕਹਾਣੀ ਬਿਲਕੁਲ ਵੱਖਰੀ ਆ ਦੂਸਰੀ ਤੋਂ, ਇੱਕ ਅਲੱਗ ਜਗ੍ਹਾ ਦੀ ਕਹਾਣੀ ਆ। ਅੱਜ ਦੀ ਆਪਣੀ ਜਿਹੜੀ ਕਹਾਣੀ ਹੈਗੀ ਆ ਇਰਾਕ ਦੀ ਆ। ਇਰਾਕ ਦਾ ਇੱਕ ਬਹੁਤ ਵੱਡਾ ਸ਼ਹਿਰ ਆ ਮੋਸੂਲ। ਮੋਸੂਲ ਪਿੱਛੇ ਜੇ ਬਹੁਤ ਜ਼ਿਆਦਾ ਸੁਰਖੀਆਂ ਵਿੱਚ ਵੀ ਰਿਹਾ ਜਦੋਂ ਇਹ ਸਭ ਕੁਝ ਹੋਇਆ, ਅਮਰੀਕੀ ਫੌਜਾਂ ਨੇ ਉੱਥੇ ਅਟੈਕ ਕੀਤੇ ਤਾਂ ਮੋਸੂਲ ਬਹੁਤ ਜ਼ਿਆਦਾ ਮੇਨ ਇੱਕ ਗੜ੍ਹ ਰਿਹਾ ਉਸ ਲੜਾਈ ਦਾ। ਇਹ ਕਹਾਣੀ ਇਸ ਤੋਂ ਵੀ ਪਿੱਛੋਂ ਦੀ ਆ, ਇੱਕ ਸੌ ਦਸ ਸਾਲ ਪਹਿਲਾਂ ਦੀ ਗੱਲ ਹੈਗੀ ਆ। ਉੱਨੀ ਸੌ ਦਸ ਦੇ ਨੇੜੇ ਤੇੜੇ ਇਰਾਕ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਦੇ ਨਾਲ ਸੋਕਾ ਪੈਂਦਾ। ਵੈਸੇ ਇੱਕ ਤਾਂ ਉਹ ਹੈ ਹੀ ਮਾਰੂਥਲ ਹੈਗਾ ਪੂਰਾ ਦਾ ਪੂਰਾ ਹੀ। ਹੁਣ ਉਹਦੇ ਨਾਲ ਇੱਕ ਆਪਣੇ ਬੰਗਾਲ ਦੇ ਵਿੱਚ ਵੀ ਇਹ ਚੀਜ਼ਾਂ ਹੋਈਆਂ ਅਲੱਗ-ਅਲੱਗ ਟਾਈਮਾਂ ਦੇ ਵਿੱਚ ਤੇ ਲੱਖਾਂ ਲੋਕ ਮਰੇ ਉੱਥੇ ਉਸ ਟਾਈਮਾਂ ਦੇ ਵਿੱਚ, ਤੇ ਉਹੀ ਚੀਜ਼ ਹੁੰਦੀ ਆ ਮੋਸੁਲ ਦੇ ਵਿੱਚ। ਹੁਣ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਜਦੋਂ ਖਾਣ ਨੂੰ ਦਾਣੇ ਦੀ ਇੱਕ ਮਤਲਬ ਇੱਕ ਦਾਣਾ ਵੀ ਨਹੀਂ ਬਚਦਾ ਤੇ ਕੁਝ ਵੀ ਨਹੀਂ ਖਾਣ ਨੂੰ ਲੱਭਦਾ, ਉਹ ਟਾਈਮ ਹੁੰਦੇ ਆ ਜਿਹਨਾਂ ਨੂੰ ਆਪਾਂ ਡੈਸਪਰੇਟ ਟਾਈਮਸ ਕਹਿ ਦਿੰਦੇ ਆ। ਤੇ ਜਿਹੜਾ ਨਾਰਮਲ ਇਨਸਾਨ ਦੀ ਤਬੀਅਤ ਵੀ ਹੁੰਦੀ ਆ ਆਪਣੀ, ਜਿਸ ਤਰ੍ਹਾਂ ਦਾ ਆਪਣਾ ਸੁਭਾਅ ਹੁੰਦਾ, ਜਦੋਂ ਹਾਲਾਤ ਮਤਲਬ ਆਪਣੇ ਲੈਵਲ ਤੋਂ ਅੱਗੇ ਤੱਕ ਜਾਂਦੇ ਆ ਤਾਂ ਇਨਸਾਨ ਦੀ ਵੀ ਜਿਹੜੀ ਸੀਮਾ ਵਾ ਬਚਣ ਦੀ, ਜ਼ਿੰਦਗੀ ਜਿਉਣ ਦੀ, ਜ਼ਿੰਦਗੀ ਨੂੰ ਫੜੀ ਰੱਖਣ ਦੀ, ਉਹ ਵੀ ਇਹੋ ਜਿਹੇ ਕੰਮ ਕਰਦੀ ਆ। ਇਨਸਾਨ ਵੀ ਇਹੋ ਜਿਹੇ ਕੰਮ ਕਰਦੇ ਆ ਜਿਹੜੇ ਨਾਰਮਲ ਜ਼ਿੰਦਗੀ ਦੇ ਵਿੱਚ ਆਪਾਂ ਨਹੀਂ ਸੋਚਦੇ। ਨਾਰਮਲ ਜ਼ਿੰਦਗੀ ਚੱਲੀ ਜਾਂਦੀ ਆ ਤਾਂ ਖਾਣਾ ਵੀ ਜੇ ਆਪਾਂ ਨੂੰ ਗੰਦਾ ਲੱਗੇ, ਥੱਲੇ ਵੀ ਡਿੱਗ ਪਿਆ ਹੋਵੇ, ਬਹੁਤ ਲੋਕ ਤਾਂ ਉਹਦੇ ਉੱਪਰ ਵੀ ਪੰਜਾਬੀ 'ਚ ਕਹਿਣਗੇ ਕਚਿਆਣ ਮੰਨਦੇ ਆ ਕਿ ਥੱਲੇ ਡਿੱਗੀ ਹੋਈ ਚੀਜ਼ ਨਹੀਂ ਖਾਣੀ। ਪਰ ਇਹਨਾਂ ਹਾਲਾਤਾਂ ਦੇ ਵਿੱਚ ਉੱਥੇ ਕੀ ਹੁੰਦਾ, ਮੌਸੂਲ ਦੇ ਵਿੱਚ ਖਾਣਾ ਖਤਮ ਹੋ ਚੁੱਕਿਆ ਬਿਲਕੁਲ ਹੀ, ਲੋਕ ਮਰ ਰਹੇ ਆ ਤੁਹਾਡੇ ਆਸੇ-ਪਾਸੇ ਹਜ਼ਾਰਾਂ ਦੀ ਗਿਣਤੀ 'ਚ। ਜਿਹੜੇ ਵੀ ਲੋਕ ਤੁਸੀਂ ਆਸੇ-ਪਾਸੇ ਦੇਖ ਰਹੇ ਹੋ, ਜਿਹੜੇ ਵੀ ਬਚ ਗਏ, ਉਹ ਇੱਕ ਹੱਡੀਆਂ ਦੀ ਮੁੱਠ ਨੇ, ਪਿੰਜਰ ਬਸ ਇੱਕ ਤੁਹਾਨੂੰ ਲੱਗ ਰਿਹਾ ਕਿ ਪਿੰਜਰ ਇਨਸਾਨੀ ਤੁਰੇ ਫਿਰਦੇ ਆ ਜਿਨ੍ਹਾਂ ਦੇ ਸਿਰਫ ਸਾਹ ਚੱਲਦੇ ਆ। ਇਸ ਤਰ੍ਹਾਂ ਦੇ ਹਾਲਾਤ ਤੇ ਹੁਣ ਹੌਲੀ-ਹੌਲੀ ਮਰਦਾ ਕੀ ਨਾ ਕਰਦਾ। ਜਿਹੜੇ ਹੁਣ ਖਾਣੇ ਦੇ ਤੌਰ ਦੇ ਉੱਪਰ ਲੋਕ ਹੁਣ ਕੀ ਕਰਨਾ ਸ਼ੁਰੂ ਕਰ ਚੁੱਕੇ ਆ, ਖਾਣਾ ਜਦ ਖਤਮ ਆ ਤਾਂ ਅਗਲਾ ਨੰਬਰ ਆਉਂਦਾ ਜਾਨਵਰਾਂ ਦਾ। ਕੋਈ ਵੀ ਜਾਨਵਰ ਜਿਹੜਾ ਵੀ ਮਿਲਦਾ, ਬਿੱਲੀਆਂ, ਕੁੱਤੇ, ਕੁਛ ਵੀ ਜੋ ਵੀ ਮਿਲ ਰਿਹਾ, ਲੋਕ ਉਹਨਾਂ ਨੂੰ ਵੱਢ ਰਹੇ ਆ ਤੇ ਖਾ ਰਹੇ ਆ। ਤਾਂ ਇਹੋ ਜਿਹਾ ਹੀ ਇੱਕ ਪਰਿਵਾਰ ਆ ਅਬਾਉਦ ਤੇ ਖਵਾਜਾ ਦਾ। ਅਬਾਉਦ ਇਹ ਦੋਨੇ ਵੱਡੀ ਉਮਰ ਦਾ ਜੋੜਾ ਹੈਗਾ, ਇਹ ਅੱਧਖੜ ਉਮਰ ਵੀ ਇੱਕ ਤਰ੍ਹਾਂ ਕਹਿ ਲਓ ਕਿ ਅੱਧਖੜ ਉਮਰ ਤੋਂ ਵੀ ਥੋੜਾ ਜਿਹਾ ਦੂਜੇ ਪਾਸੇ ਹੀ ਚੱਲ ਰਿਹਾ। ਇੱਕ ਹੁੰਦਾ ਕਿ ਅੱਧਖੜ ਉਮਰ ਸ਼ੁਰੂ ਹੋ ਚੁੱਕੀ ਹੈ, ਚਾਲੀ ਪੰਤਾਲੀ ਲਾ ਲਓ, ਆਪਣਾ ਆਪਣਾ ਨਿੱਜੀ ਮੰਨਣਾ, ਕੋਈ ਪੰਜਾਹ ਤੇ ਕਹਿ ਦੂਗਾ, ਕੋਈ ਕਿਸੇ ਤੇ ਕਹਿ ਦੂਗਾ, ਚਲੋ ਜੋ ਵੀ ਹੈਗਾ, ਪਰ ਉਸ ਤੋਂ ਵੀ ਅੱਗੇ ਸੱਠ ਕੁ ਸਾਲ ਤੱਕ ਦੀ ਇਹਨਾਂ ਦੀ ਉਮਰ ਮੰਨ ਲਓ ਤੁਸੀਂ। ਉਹੀ ਹਾਲਾਤ ਇਹਨਾਂ ਦੇ ਨੇ। ਹੁਣ ਇਹਨਾਂ ਦੇ ਸਰੀਰ ਵੀ ਬੁੱਢੇ ਹੋ ਰਹੇ ਆ ਤੇ ਇਹਨਾਂ ਨੂੰ ਵੀ ਅੰਤ ਆਪਣਾ ਹੁਣ ਦਿਖਦਾ ਕਿ ਜੇ ਹਾਲਾਤ ਇਸੇ ਤਰ੍ਹਾਂ ਹੀ ਚੱਲਦੇ ਰਹੇ ਤਾਂ ਫਿਰ ਕਿੰਨਾ ਕੁ ਟਾਈਮ ਹੋਰ ਹੈਗਾ। ਹੁਣ ਉਦੋਂ ਹੁੰਦਾ ਕੀ ਆ, ਇਹਨਾਂ ਦੇ ਘਰ ਦੇ ਨਾਲ ਇੱਕ ਹੋਰ ਬਜ਼ੁਰਗ ਔਰਤ ਰਹਿੰਦੇ ਆ। ਜਿਵੇਂ ਨਾਰਮਲ ਆਪਣੇ ਹੁੰਦਾ ਕਿ ਇੱਧਰ ਉੱਧਰ ਘਰਾਂ ਦੇ ਵਿੱਚ ਜਾਣਾ, ਇੱਕ ਦੂਸਰੇ ਦੇ ਘਰੇ ਜਾਣਾ, ਬੈਠ ਜਾਣਾ, ਗੱਲਬਾਤ ਕਰਨੀ, ਤਾਂ ਉਸੇ ਤਰ੍ਹਾਂ ਹੀ ਉਹ ਜਿਹੜੇ ਬਜ਼ੁਰਗ ਔਰਤ ਨੇ ਉਹ ਇੱਕ ਦਿਨ ਇਹਨਾਂ ਦੇ ਘਰੇ ਆਉਂਦੇ ਆ। ਜਦੋਂ ਇਹਨਾਂ ਦੇ ਘਰ ਆਉਂਦੇ, ਜਾਨਵਰ ਵੀ ਤੁਸੀਂ ਕਿੰਨਾ ਕੁ ਟਾਈਮ ਖਾਓਗੇ, ਜਾਨਵਰ ਹੈ ਹੀ ਕਿੰਨੇ ਆ, ਜਾਨਵਰ ਵੀ ਖਤਮ ਹੋ ਰਹੇ ਆ ਤੇ ਹੁਣ ਲੈਵਲ ਅਗਲਾ ਸੈੱਟ ਹੋ ਚੁੱਕਿਆ, ਹੁਣ ਇਨਸਾਨ ਨੂੰ ਇਨਸਾਨ ਹੀ ਖਾਣਾ ਦਿਖ ਰਿਹਾ। ਤਾਂ ਉਹ ਹਰੇਕ ਨੂੰ ਨਹੀਂ ਦਿਖਿਆ, ਪਰ ਅਬਾਊਦ ਤੇ ਖਵਾਜਾ ਨੂੰ ਇਹੀ ਦਿਖਦਾ। ਉਹ ਬਜ਼ੁਰਗ ਔਰਤ ਨੇ ਆਪਣੇ ਘਰੇ ਇਕੱਲੇ ਰਹਿੰਦੇ ਆ, ਤਾਂ ਹੁਣ ਇਹਨਾਂ ਨੂੰ ਉਹ ਆਪਣੇ ਗਵਾਂਢੀ ਘੱਟ ਤੇ ਆਪਣਾ ਭੋਜਨ ਜ਼ਿਆਦਾ ਦਿਖੇ, ਉਹੀ ਚੀਜ਼ ਇੱਥੇ ਕਰਦੇ ਆ ਦੋਨੇ। ਉਹ ਜਿਹੜੇ ਔਰਤ ਨੇ, ਉਹਨਾਂ ਦਾ ਇਹ ਆਪਣੇ ਘਰੇ ਆਇਆਂ ਦਾ ਕਤਲ ਕਰ ਦਿੰਦੇ। ਕਤਲ ਕਰਨ ਤੋਂ ਬਾਅਦ ਉਹ ਜਿਸ ਤਰ੍ਹਾਂ ਕਸਾਈਆਂ ਦੀਆਂ ਦੁਕਾਨਾਂ ਦੇ ਉੱਪਰ ਹੁੰਦਾ ਕਿ ਜਦੋਂ ਉਹ ਬੱਕਰੇ ਨੂੰ ਵੱਢਦੇ ਆ ਤਾਂ ਉਹ ਉੱਪਰਲੀ ਉਹਦੀ ਜਿਹੜੀ ਸਕਿਨ ਆ, ਜਿਹਨੂੰ ਸਕਿਨਿੰਗ ਕਹਿੰਦੇ ਆ ਇੰਗਲਿਸ਼, ਉਹਨੂੰ ਅਲੱਗ ਕਰਦੇ ਆ, ਉਹ ਮਤਲਬ ਸਾਰਾ ਉਹੀ ਪ੍ਰੋਸੈਸ ਆ, ਉਹ ਸਭ ਕੁਝ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਮਾਂਸ ਰਿੰਨ ਕੇ ਤੇ ਖਾਂਦੇ ਆ। ਪਰ ਹੁਣ ਜਦੋਂ ਇਹ ਉਸ ਬਜ਼ੁਰਗ ਔਰਤ ਦਾ ਮਾਂਸ ਖਾਂਦੇ ਆ ਤਾਂ ਉਹਦੇ 'ਚ ਇਹ ਆ ਕਿ ਸ਼ਾਇਦ ਬਜ਼ੁਰਗ ਹੋਣ ਕਰਕੇ ਜਾਂ ਕਿਸੇ ਇਹੋ ਜਿਹੀ ਚੀਜ਼ ਕਰਕੇ, ਹੁਣ ਮੈਂ ਇਸ ਚੀਜ਼ ਦਾ ਐਕਸਪਰਟ ਤਾਂ ਨਹੀਂ ਹੈਗਾ ਕਿ ਮਾਂਸ ਨੂੰ ਕਿਵੇਂ ਖਾਇਆ ਜਾਣਾ, ਤੇ ਪਰ ਉਸ ਖਾਣੇ ਤੋਂ ਬਾਅਦ ਇਹ ਦੋਨਾਂ ਨੂੰ ਇੱਕ ਚੀਜ਼ ਪਤਾ ਲੱਗਦੀ ਹੈ ਕਿ ਇਹਨਾਂ ਤੋਂ ਉਹ ਮਾਂਸ ਖਾਣ ਦੇ ਵਿੱਚ ਪ੍ਰੋਬਲਮ ਹੋਈ ਤੇ ਇਹਨਾਂ ਨੂੰ ਇਹ ਲੱਗਿਆ ਕਿ ਉਹਨਾਂ ਦੀ ਬਜ਼ੁਰਗ ਉਮਰ ਕਰਕੇ, ਉਹਨਾਂ ਦੀ ਉਮਰ ਬਹੁਤ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਜਿਹੜਾ ਮਾਂਸ ਹੁੰਦਾ ਉਹ ਬੜਾ ਚੀੜਾ ਹੋ ਗਿਆ। ਤੇ ਫਿਰ ਜਿਹੜੇ ਖਵਾਜਾ ਨੇ, ਅਬਾਊਦ ਦੇ ਜਿਹੜੇ ਪਤਨੀ ਨੇ, ਉਹ ਅਬਾਊਦ ਨੂੰ ਕਹਿੰਦੇ ਆ ਕਿ ਆਪਾਂ ਨੂੰ ਇਹ ਕਰਨਾ ਚਾਹੀਦਾ, ਹੁਣ ਤੋਂ ਆਪਾਂ ਨੂੰ ਬੱਚਿਆਂ ਨੂੰ ਟਾਰਗੇਟ ਕਰਨਾ ਚਾਹੀਦਾ ਤੇ ਹੁਣ ਤੋਂ ਆਪਾਂ ਕਿਸੇ ਬਜ਼ੁਰਗ ਔਰਤ ਨੂੰ, ਬਜ਼ੁਰਗ ਨੂੰ ਨਿਸ਼ਾਨਾ ਨਹੀਂ ਬਣਾਵਾਂਗੇ, ਆਪਾਂ ਨਿਸ਼ਾਨਾ ਬਣਾਵਾਂਗੇ ਜਿਹੜੇ ਬੱਚੇ ਗਲੀ ਦੇ ਵਿੱਚ ਤੁਰੇ ਫਿਰਦੇ ਆ ਉਹਨਾਂ ਨੂੰ, ਕਿਉਂਕਿ ਉਹ ਛੋਟੇ ਆ, ਉਹਨਾਂ ਦਾ ਜਿਹੜਾ ਮਾਸ ਆ ਉਹ ਨਰਮ ਹੋਊਗਾ ਤੇ ਖਾਣ ਦੇ ਵਿੱਚ ਉਹ ਸਵਾਦੀ ਹੋਊਗਾ। ਤੇ ਅਬਾਊਦ ਉਸੇ ਟਾਈਮ ਮੰਨ ਜਾਂਦਾ ਇਹ ਗੱਲ। ਇਹ ਉਹ ਟਾਈਮ ਸੀਗੇ ਮੌਸਲ ਦੇ ਵਿੱਚ ਜਦੋਂ ਤੁਹਾਡੇ ਆਸੇ-ਪਾਸੇ ਸੈਂਕੜੇ ਹਜ਼ਾਰਾਂ ਮੌਤਾਂ ਹੁੰਦੀਆਂ ਨੇ ਤੇ ਜਿਹੜੇ ਅਧਿਕਾਰੀ ਵੀ ਹੈਗੇ ਉਹ ਕਿੰਨੀਆਂ ਕੁ ਮੌਤਾਂ ਦਾ ਰਿਕਾਰਡ ਰੱਖਣਗੇ ਜਾਂ ਕਿੰਨੀਆਂ ਕੁ ਮੌਤਾਂ ਨੂੰ ਇਨਵੈਸਟੀਗੇਟ ਕਰਨਗੇ ਕਿ ਕੌਣ ਲਾਪਤਾ ਹੋ ਗਿਆ, ਕੌਣ ਨਹੀਂ ਹੋ ਗਿਆ, ਕਿਉਂਕਿ ਜਦ ਲੋਕ ਐਸੇ ਤਰ੍ਹਾਂ ਹੀ ਮਰੀ ਜਾਂਦੇ ਆ, ਇਸ ਦਰਦ ਦੇ ਨਾਲ ਮਰ ਰਹੇ ਆ ਲੋਕ, ਤਾਂ ਉੱਥੇ ਕੋਈ ਪਤਾ ਨਹੀਂ ਲੱਗ ਰਿਹਾ। ਤਾਂ ਜਿਹੜੇ ਇਹ ਬਜ਼ੁਰਗ ਔਰਤ ਨੇ ਜਿਹੜੇ ਆਪਣੇ ਘਰੋਂ ਲਾਪਤਾ ਹੋਏ ਆ, ਇਹਨਾਂ ਦਾ ਵੀ ਅਧਿਕਾਰੀ ਕਿਸੇ ਤਰ੍ਹਾਂ ਦਾ ਕੋਈ ਰੈਕੋਰਡ ਨਹੀਂ ਰੱਖਦੇ ਕਿ ਕੌਣ ਗਿਆ, ਕੌਣ ਮਰਿਆ, ਕੁਝ ਨਹੀਂ ਹੁੰਦਾ। ਤੇ ਇਸ ਕਤਲ ਤੋਂ ਇਹ ਆਰਾਮ ਨਾਲ ਦੋਨੇ ਜਾਣੇ ਬਚ ਜਾਂਦੇ ਆ। ਤੇ ਹੁਣ ਸ਼ੁਰੂ ਹੁੰਦਾ ਇਹਨਾਂ ਦੇ ਜੁਰਮ ਦੀ ਦੁਨੀਆ ਦਾ ਇੱਕ ਹੋਰ, ਉਸ ਤੋਂ ਵੀ ਅਗਲਾ ਬਹੁਤ ਕਾਲਾ ਹਿੱਸਾ। ਇਹਨਾਂ ਦਾ ਇੱਕ ਬੇਟਾ ਵਾ, ਇਹ ਜ਼ਿੰਮੇਵਾਰੀ ਲਾਉਂਦੇ ਆ ਉਸ ਬੇਟੇ ਦੀ ਆਪਣੇ ਦੀ। ਉਹ ਛੋਟੀ ਉਮਰ ਦਾ ਵਾ, ਇਹ ਭਾਵੇਂ ਉਮਰ ਦਰਾਜ ਨੇ ਪਰ ਉਹ ਇੰਨਾ ਕੋ ਬਹੁਤ ਵੱਡਾ ਨਹੀਂ ਹੈਗਾ। ਤੇ ਉਹਦੀ ਇਹ ਜ਼ਿੰਮੇਵਾਰੀ ਕਿਸ ਤਰ੍ਹਾਂ ਦੀ ਲਾਉਂਦੇ ਆ ਕਿ ਤੂੰ ਗਲੀ ਦੇ ਵਿੱਚ ਜਿਹੜੇ ਬੱਚੇ ਕੋਈ ਘੁੰਮ ਰਹੇ ਆ ਉਹਨਾਂ ਨੂੰ ਬਹਿਲਾ ਫੁਸਲਾ ਕੇ ਘਰ ਲੈ ਕੇ ਆਉਣਾ ਤੇ ਉਸ ਤੋਂ ਬਾਅਦ ਬਾਕੀ ਕੰਮ ਇਹਨਾਂ ਦਾ ਹੈਗਾ ਹੀ ਆਪਣਾ। ਤੇ ਉਹ ਜਿਹੜਾ ਇਹਨਾਂ ਦਾ ਲੜਕਾ ਉਹ ਸੇਮ ਆਹੀ ਚੀਜ਼ ਕਰਦਾ, ਗਲੀ ਦੇ ਵਿੱਚ ਫਿਰਦਾ ਰਹਿੰਦਾ, ਉਹ ਬੱਚੇ ਨੇ ਉਹ ਖੇਡਦੇ ਐਸੇ ਤਰ੍ਹਾਂ ਹੀ, ਮਾਹੌਲ ਵੈਸੇ ਹੀ ਪੂਰੀ ਤਰ੍ਹਾਂ ਦੇ ਨਾਲ ਹਾਲਾਤ ਤਾਂ ਐਸੇ ਤਰ੍ਹਾਂ ਦੇ ਬਣੇ ਹੋਏ ਆ, ਪਹਿਲਾਂ ਕੁਝ ਪਤਾ ਤਾਂ ਲੱਗ ਹੀ ਨਹੀਂ ਰਿਹਾ ਕੌਣ ਕਿੱਥੇ ਹੈਗਾ। ਤੇ ਉਵੇਂ ਹੀ ਉਹ ਬੱਚੇ ਵਿਚਾਰੇ ਬਸ ਐਂ ਤੁਰੇ ਫਿਰਦੇ ਆ, ਹੋ ਸਕਦਾ ਉਹਨਾਂ ਦੇ ਮਾਂ-ਬਾਪ ਦੀ ਮੌਤ ਹੋ ਚੁੱਕੀ ਹੋਵੇ। ਹੁਣ ਉਹ ਇਹਨਾਂ ਦਾ ਲੜਕਾ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਬੱਚਿਆਂ ਨੂੰ ਘਰ ਲੈ ਕੇ ਆਉਣਾ ਸ਼ੁਰੂ ਕਰਤਾ। ਇੱਕ ਵਾਰ ਇੱਕ ਛੋਟਾ ਬੱਚਾ ਜਦੋਂ ਘਰ ਆ ਗਿਆ, ਉਸ ਤੋਂ ਬਾਅਦ ਤਾਂ ਉਹ ਸਿਰਫ ਇਹਨਾਂ ਦੇ ਰਹਿਮੋ ਕਰਮ ਦੇ ਉੱਪਰ ਹੈਗਾ ਤੇ ਰਹਿਮ ਤਾਂ ਹੁਣ ਉਹ ਜਿਹੜਾ ਸ਼ਬਦ ਹੈਗਾ ਰਹਿਮ ਦਾ, ਉਹ ਇਸ ਜੋੜੇ ਦੇ ਕੋਲੇ ਨਹੀਂ ਹੈਗਾ। ਇਹਨਾਂ ਨੂੰ ਸਿਰਫ ਦਿਖ ਰਿਹਾ ਵਾ ਉਹਨਾਂ ਦਾ ਮਾਂਸ ਜਿਹੜਾ ਕਿ ਨਰਮ ਹੋਊਗਾ ਤੇ ਸਵਾਦੀ ਹੋਊਗਾ, ਜਿਹੜਾ ਇਹਨਾਂ ਨੂੰ ਲੱਗਦਾ। ਤਾਂ ਇੱਕ ਤੋਂ ਬਾਅਦ ਇੱਕ ਕਰਕੇ ਬੱਚੇ ਉੱਥੇ ਆਉਂਦੇ ਰਹਿੰਦੇ ਆ ਤੇ ਇਹਨਾਂ ਦਾ ਭੋਜਨ ਬਣਦੇ ਰਹਿੰਦੇ ਆ। ਹੁਣ ਇਹਨਾਂ ਨੂੰ ਆਸੇ-ਪਾਸੇ ਭੋਜਨ ਲੱਭਣ ਦੀ ਕੋਈ ਲੋੜ ਨਹੀਂ ਹੈਗੀ। ਉਹ ਜਿਹੜੀ ਪ੍ਰੋਬਲਮ ਹੈਗੀ ਆ ਕਿ ਭੋਜਨ ਨਹੀਂ ਹੈਗਾ ਤੇ ਭੋਜਨ ਤੋਂ ਬਿਨਾਂ ਮਰ ਜਾਣਾ, ਉਹ ਹੋਰ ਲੋਕਾਂ ਦੀ ਪ੍ਰੋਬਲਮ ਆ ਪਰ ਇਹਨਾਂ ਦੀ ਨਹੀਂ, ਕਿਉਂਕਿ ਇਹਨਾਂ ਨੇ ਆਪਣਾ ਜਿਹੜਾ ਲੈਵਲ ਉਹ ਅਪ ਕਰਤਾ ਪਹਿਲਾਂ ਹੀ। ਤੇ ਇਸ ਤਰ੍ਹਾਂ ਦੇ ਨਾਲ ਹੁਣ ਹੌਲੀ-ਹੌਲੀ ਕਰਕੇ ਬੱਚੇ ਵੀ ਗਾਇਬ ਹੋਣੇ ਸ਼ੁਰੂ ਹੁੰਦੇ ਆ। ਪਰ ਗੱਲ ਫੇਰ ਉੱਥੇ ਹੀ ਆ, ਹਾਲਤ ਇੰਨੇ ਖਰਾਬ ਨੇ ਕਿ ਚਾਹੇ ਬੱਚੇ ਵੀ ਗਾਇਬ ਹੋ ਰਹੇ ਆ, ਉਹ ਜਿਹੜੀ ਗਿਣਤੀ ਆ ਮਰਨ ਦੀ ਲੋਕਾਂ ਦੀ ਉਹਦੇ ਵਿੱਚ ਇਹ ਜਿਹੜੇ ਇਹ ਵੀ ਬੱਚਿਆਂ ਨੂੰ ਮਾਰਦੇ ਆ, ਕਿਉਂਕਿ ਜਦ ਹੁਣ ਕੁਦਰਤ ਮਾਰ ਰਹੀ ਆ ਤਾਂ ਕੁਦਰਤ ਦੇ ਸਾਹਮਣੇ ਜਿਹੜਾ ਜੋੜਾ ਮਾਰ ਰਿਹਾ ਤਾਂ ਉਹਦਾ ਜਿਹੜਾ ਰੇਟ ਆ ਉਹ ਕਿਤੇ ਵੀ ਖੜਦਾ ਨਹੀਂ, ਬਰਾਬਰ ਨਹੀਂ ਖੜਦਾ। ਤਾਂ ਉਹ ਕੁਦਰਤ ਦੀ ਮਾਰ ਦੇ ਥੱਲੇ ਥੱਲੇ ਇਹਨਾਂ ਦਾ ਜੁਰਮ ਜਿਹੜਾ ਉਹ ਆਮ ਅਧਿਕਾਰੀਆਂ ਤੋਂ, ਪੁਲਿਸ ਤੋਂ ਲੁਕਿਆ ਰਹਿੰਦਾ। ਫਿਰ ਆਉਂਦਾ ਇਹਨਾਂ ਦੀ ਜ਼ਿੰਦਗੀ ਦਾ ਇੱਕ ਨਵਾਂ ਸਟੈਪ। ਹੁਣ ਇੱਥੇ ਆ ਕੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਨੂੰ ਭੋਜਨ ਦੀ, ਮਾਸ ਦੀ ਕੋਈ ਕਮੀ ਨਹੀਂ ਹੈਗੀ। ਇਹਨਾਂ ਨੂੰ ਕਿਤੇ ਨਾ ਕਿਤੋਂ ਕੋਈ ਨਾ ਕੋਈ ਵਿਚਾਰਾ ਭੋਲਾ ਭਾਲਾ ਬੱਚਾ ਸ਼ਿਕਾਰ ਮਿਲ ਹੀ ਜਾਂਦਾ ਵਾ। ਤਾਂ ਹੁਣ ਇਹ ਕੀ ਸੋਚਦੇ ਆ ਕਿ ਲੋਕਾਂ ਨੂੰ ਖਾਣਾ ਚਾਹੀਦਾ। ਇਹਨਾਂ ਦੇ ਕੋਲੇ ਹੁਣ ਖਾਣਾ ਬਹੁਤ ਪਿਆ, ਵਾਧੂ ਪਿਆ। ਇਹ ਹੁਣ ਕੀ ਕਰਦੇ ਆ, ਉੱਥੇ ਹੀ ਇੱਕ ਤੁਸੀਂ ਉਹਨੂੰ ਰੈਸਟੋਰੈਂਟ ਕਹਿ ਲਓ ਜਾਂ ਐਵੇਂ ਛੋਟਾ ਮੋਟਾ ਢਾਬਾ ਕਹਿ ਲਓ ਜਾਂ ਜਿਸ ਵੀ ਤਰ੍ਹਾਂ ਦਾ ਉਹ ਹੈਗਾ, ਹੁਣ ਇਹ ਉਹ ਖੋਲਦੇ ਆ ਤੇ ਉੱਥੇ ਇਹ ਆਪਣਾ ਮਤਲਬ ਮਾਸ ਵੇਚਣ ਦਾ ਵੀ ਜਾਂ ਮਾਸ ਨੂੰ ਕੁਝ ਬਣਾ ਕੇ, ਇਰਾਕ ਦੀ ਇੱਕ ਬਹੁਤ ਖਾਸ ਡਿਸ਼ ਆ, ਉਹਨੂੰ ਬੋਲਦੇ ਆ ਕਾਲੀਆ, ਤੇ ਉਹਦੇ ਵਿੱਚ ਮਟਨ ਪੈਂਦਾ, ਮਟਨ ਦੇ ਨਾਲ ਬਹੁਤ ਸਾਰੇ ਸਪਾਈਸਸ ਪੈਂਦੇ ਆ, ਮਸਾਲੇ ਪੈਂਦੇ ਆ, ਤੇ ਉਹ ਚੀਜ਼ ਉਹ ਲੋਕ ਖਾਂਦੇ ਆ। ਤੇ ਇਹ ਵੀ ਉਹੀ ਚੀਜ਼ ਲੋਕਾਂ ਨੂੰ ਹੁਣ ਦੇਣਾ ਸ਼ੁਰੂ ਕਰਦੇ ਆ ਬਹੁਤ ਮਹਿੰਗੇ ਮੁੱਲ ਦੇ ਉੱਪਰ। ਤੇ ਫਰਕ ਸਿਰਫ ਇੰਨਾ, ਮਟਨ ਦੀ ਥਾਂ ਦੇ ਉੱਪਰ, ਬੱਕਰੇ ਦੇ ਮਾਸ ਦੀ ਥਾਂ ਤੇ ਜਿਹੜਾ ਮਾਸ ਮਿਲਣਾ ਉਹ ਇਨਸਾਨੀ ਮਾਸ ਮਿਲ ਰਿਹਾ, ਕਿਉਂਕਿ ਇਹਨਾਂ ਨੇ ਇੰਨਾ ਕੁ ਦੇਖ ਲਿਆ ਕਿ ਮਾਸ ਦੇ ਜਿਹੜਾ ਸਵਾਦ ਹੈਗਾ ਉਹਦਾ ਬੱਕਰੇ ਦੇ ਮਾਸ ਦੇ ਨਾਲੋਂ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ ਤੇ ਲੋਕਾਂ ਨੂੰ ਪਤਾ ਨਹੀਂ ਲੱਗਣਾ ਕਿ ਉਹ ਕਿਹੜਾ ਮਾਸ ਖਾ ਰਹੇ ਆ। ਤਾਂ ਹੁਣ ਇਹ ਲੋਕਾਂ ਨੂੰ ਵੰਡ ਰਹੇ ਆ ਕਾਲੀਆ, ਜਿਹੜਾ ਅਸਲ ਦੇ ਵਿੱਚ ਲੋਕਾਂ ਨੂੰ, ਬੱਚਿਆਂ ਨੂੰ ਮਾਰ-ਮਾਰ ਕੇ ਖਵਾ ਰਹੇ ਆ। ਪਰ ਭੁੱਖਮਰੀ ਇੰਨੀ ਜ਼ਿਆਦਾ ਆ ਕਿ ਬਹੁਤ ਛੇਤੀ ਇਹ ਬਹੁਤ ਜ਼ਿਆਦਾ ਪਪੂਲਰ ਹੋ ਜਾਂਦੇ ਆ, ਕਿਉਂਕਿ ਪੂਰੇ ਏਰੀਏ ਦੇ ਵਿੱਚ ਕਿਤੇ ਖਾਣੇ ਦੀ ਇੱਕ ਬੁਰਕੀ ਨਹੀਂ ਹੈਗੀ, ਇੱਕ ਦਾਣਾ ਨਹੀਂ, ਪਰ ਇੱਥੇ ਇੱਕ ਰੈਸਟੋਰੈਂਟ ਆ ਜਿੱਥੋਂ ਮਾਸ ਮਿਲ ਰਿਹਾ। ਕੋਈ ਜਾਨਵਰ ਨਹੀਂ ਬਚਿਆ, ਪਰ ਇੱਥੇ ਇੱਕ ਰੈਸਟੋਰੈਂਟ ਆ ਜਿੱਥੋਂ ਉਹ ਇਰਾਕ ਦੀ ਸਭ ਤੋਂ ਮੇਜਰ ਡਿਸ਼ ਮਿਲ ਰਹੀ ਆ। ਬਹੁਤ ਛੇਤੀ ਬਿਜ਼ਨਸ ਗਰੋ ਹੁੰਦਾ, ਬੜੀ ਛੇਤੀ ਇਹ ਪਪੂਲਰ ਹੋ ਜਾਂਦੇ ਆ। ਪਰ ਹਰ ਚੀਜ਼ ਦਾ ਇੱਕ ਅੰਤ ਹੁੰਦਾ। ਉਹ ਅੰਤ ਹੁੰਦਾ ਉੱਨੀ ਸੌ ਸਤਾਰਾਂ ਦੇ ਵਿੱਚ। ਉੱਨੀ ਸੌ ਸਤਾਰਾਂ ਦੇ ਵਿੱਚ ਜੁਲਾਈ ਦਾ ਮਹੀਨਾ, ਜੁਲਾਈ ਮਹੀਨੇ 'ਚ ਇਹਨਾਂ ਦੇ ਉੱਥੇ ਇੱਕ ਗਾਹਕ ਆਉਂਦਾ, ਉਹ ਵੀ ਇਹੀ ਡਿਸ਼ ਲੈਂਦਾ ਕਾਲੀਆ। ਪਰ ਉੱਥੇ ਜਦੋਂ ਉਹ ਇਹ ਖਾ ਰਿਹਾ ਤਾਂ ਉਹਦੇ ਵਿੱਚ ਉਹਨੂੰ ਇੱਕ ਪੂਰੀ ਦੀ ਪੂਰੀ ਇਨਸਾਨੀ ਉਂਗਲ ਦੀ ਹੱਡੀ ਦਿਖਦੀ ਹੈ, ਇੱਕ ਬੱਚੇ ਦੀ ਹੱਡੀ। ਪਰ ਉੱਥੇ ਹੁਣ ਪ੍ਰੋਬਲਮ ਇਹ ਆ, ਹੋ ਸਕਦਾ ਕੋਈ ਨਾਰਮਲ ਇਨਸਾਨ ਹੁੰਦਾ ਉਹਨੂੰ ਇਗਨੋਰ ਕਰ ਦਿੰਦਾ, ਸ਼ਾਇਦ ਉਹਨੂੰ ਪਤਾ ਨਾ ਲੱਗਦਾ ਜਾਂ ਉਹ ਉਸੇ ਤਰ੍ਹਾਂ ਹੀ ਸੱਟ ਦਿੰਦਾ। ਹੁਣ ਇਹ ਜਿਹੜਾ ਇਨਸਾਨ ਆ, ਇਹ ਆਪ ਇੱਕ ਡਾਕਟਰ। ਡਾਕਟਰ ਜਦੋਂ ਤੁਸੀਂ ਬਣਦੇ ਹੋ ਤਾਂ ਤੁਹਾਨੂੰ ਪਤਾ ਤੁਸੀਂ ਇਨਸਾਨ ਨੂੰ ਕੱਟਿਆ ਹੋਊਗਾ, ਮਤਲਬ ਇਨਸਾਨ ਨੂੰ ਨਹੀਂ, ਲਾਸ਼ਾਂ ਨੂੰ ਕੱਟ ਕੱਟ ਵੱਢ ਕੀਤੀ ਹੁੰਦੀ ਆ, ਤੁਹਾਨੂੰ ਪਤਾ ਹੁੰਦਾ ਮਤਲਬ ਲਿਵਰ ਕਿੱਥੇ ਆ, ਦਿਲ ਕਿੱਥੇ ਆ, ਉਹ ਸਾਰਾ ਕੁਝ ਚੀਰ ਫਾੜ ਤੁਹਾਨੂੰ ਪਹਿਲਾਂ ਸਿਖਾਈ ਜਾਂਦੀ ਆ, ਹਰ ਇੱਕ ਹੱਡੀ ਪ੍ਰੋਪਰ ਦਿਖਾਈ ਜਾਂਦੀ ਆ ਖੋਲ ਕੇ। ਤਾਂ ਉਹਨੂੰ ਸ਼ੱਕ ਹੁੰਦਾ ਕਿ ਇਹ ਜਿਹੜੀ ਹੱਡੀ ਆ ਇਹ ਇਨਸਾਨ ਦੀ ਹੱਡੀ ਆ। ਦੂਸਰਾ ਸ਼ੱਕ ਉਹਨੂੰ ਵੈਸੇ ਹੀ ਹੋਇਆ ਹੋਇਆ ਕਿ ਮਤਲਬ ਇੱਕ ਦਾਣਾ ਤੱਕ ਨਹੀਂ ਕਿਤੇ ਬਚਿਆ ਤੇ ਇੱਥੇ ਗੋਸ਼ਤ ਮਿਲ ਰਿਹਾ ਵਾ ਖੁੱਲਾ, ਤਾਂ ਉਹਨੂੰ ਇਹ ਸ਼ੱਕ ਹੁੰਦਾ ਕਿ ਇਹ ਕਿਸੇ ਬੱਚੇ ਦੀ ਉਂਗਲ ਦੀ ਹੱਡੀ ਹੈ। ਇਹ ਚੀਜ਼ ਉਹ ਰਿਪੋਰਟ ਕਰਦਾ ਪੁਲਿਸ ਵਾਲਿਆਂ ਨੂੰ, ਅਧਿਕਾਰੀਆਂ ਨੂੰ। ਜਦੋਂ ਅਧਿਕਾਰੀਆਂ ਨੂੰ ਇਸ ਚੀਜ਼ ਦੀ ਰਿਪੋਰਟ ਕਰਦਾ ਤਾਂ ਜਿਸ ਤਰ੍ਹਾਂ ਦੇ ਹਾਲਾਤ ਨੇ ਤੇ ਜਿਸ ਗਿਣਤੀ ਦੇ ਵਿੱਚ ਲੋਕ ਗਾਇਬ ਹੋ ਰਹੇ ਆ, ਤਾਂ ਹੁਣ ਪੁਲਿਸ ਵਾਲੇ ਕੀ ਕਰਦੇ ਆ, ਉਸ ਏਰੀਏ ਦੇ ਵਿੱਚ ਜਿੱਥੇ ਅਬਾਊ ਤੇ ਖਵਾਜਾ ਰਹਿੰਦੇ, ਹੁਣ ਉਹ ਇੱਕ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਉੱਥੇ ਆਸੇ-ਪਾਸੇ ਰਹਿਣ ਵਾਲੇ ਲੋਕਾਂ ਤੋਂ ਇਹ ਪੁੱਛਦੇ ਆ ਕਿ ਕੀ ਤੁਹਾਡੇ ਬੱਚੇ ਗਾਇਬ ਹੋਏ ਆ। ਇਹ ਪਹਿਲੀ ਵਾਰ ਆ ਕਿ ਉਹ ਪ੍ਰੋਪਰ ਉਸ ਟਾਈਮ ਦੇ ਵਿੱਚ ਕਿਸੇ crime ਦੀ ਇਨਵੈਸਟੀਗੇਸ਼ਨ ਕਰ ਰਿਹਾ, ਕਿਉਂਕਿ ਹਾਲਾਤ ਇੰਨੇ ਬੁਰੇ ਆ, ਕੋਈ crime ਦੀ ਇਨਵੈਸਟੀਗੇਸ਼ਨ ਕੁਝ ਨਹੀਂ ਹੋ ਰਿਹਾ। ਤਾਂ ਉਹਨਾਂ ਨੂੰ ਇਹ ਦੇਖ ਕੇ ਹੈਰਾਨੀ ਹੁੰਦੀ ਆ ਕਿ ਹਾਂ, ਉੱਥੋਂ ਸੱਚੀ ਬਹੁਤ ਜ਼ਿਆਦਾ ਬੱਚੇ ਗਾਇਬ ਹੋਏ ਆ। ਇੱਕ ਔਰਤ ਨੇ ਉੱਥੇ, ਉਹਨਾਂ ਦੇ ਤਿੰਨ ਬੱਚੇ ਸੀ, ਉਹ ਤਿੰਨੇ ਦੇ ਤਿੰਨੇ ਗਾਇਬ ਹੋਏ, ਤੇ ਇਹ ਵੀ ਹੋ ਸਕਦਾ ਕਿ ਉਹ ਤਿੰਨੇ ਦੇ ਤਿੰਨੇ ਛੋਟੇ ਬੱਚੇ ਇਸ ਜੋੜੇ ਦਾ ਸ਼ਿਕਾਰ ਬਣੇ ਹੋਣ। ਤਾਂ ਹੁਣ ਪੁਲਿਸ ਵਾਲਿਆਂ ਨੂੰ ਬਹੁਤ ਜ਼ਿਆਦਾ ਹੱਦ ਤੱਕ ਜਿਹੜਾ ਉਹਨਾਂ ਦਾ ਸ਼ੱਕ ਆ, ਉਹ ਹੁਣ ਯਕੀਨ ਦੇ ਵਿੱਚ ਬਦਲਿਆ। ਤਾਂ ਇੱਕ ਦਿਨ ਉਹ ਸਿੱਧੀ ਉਸ ਘਰੇ ਰੇਡ ਕਰਦੇ ਆ। ਬਹੁਤ ਜ਼ਿਆਦਾ ਮਤਲਬ ਗਿਣਤੀ ਦੇ ਵਿੱਚ ਪੁਲਿਸ ਵਾਲੇ ਉੱਥੇ ਪਹੁੰਚਦੇ ਆ। ਜਦੋਂ ਉੱਥੇ ਪਹੁੰਚਦੇ ਆ ਤੇ ਜਾ ਕੇ ਦੇਖਦੇ ਆ ਕਿ ਇਹ ਉਹਨਾਂ ਦਾ ਘਰ ਆ। ਘਰ ਦੇ ਪਿੱਛੇ ਜਿਵੇਂ ਇੱਕ ਵਿਹੜਾ ਹੁੰਦਾ, ਵਿਹੜੇ ਦੇ ਅੰਦਰ ਉਹਨਾਂ ਦਾ ਇੱਕ ਖੂਹ ਆ ਆਪਣਾ ਹੀ, ਅੰਦਰ ਹੀ, ਘਰ ਦੇ ਅੰਦਰ ਹੀ ਇੱਕ ਖੂਹ ਹੈਗਾ। ਜਦੋਂ ਖੂਹ ਦੇ ਅੰਦਰ ਝਾਤੀ ਮਾਰਦੇ ਆ ਤਾਂ ਅੰਦਰ ਉਹਨਾਂ ਨੂੰ, ਹੁਣ ਇੱਥੇ ਜਿਹੜੇ ਅਕਾਊਂਟ ਦਿੱਤੇ ਆ ਉਹ ਡਿਫਰੈਂਟ ਡਿਫਰੈਂਟ, ਬਹੁਤ ਸਾਰੇ ਲੋਕਾਂ ਦਾ ਮੰਨਣਾ, ਕਿਉਂਕਿ ਇਹ ਕਹਾਣੀ ਹੁਣ ਇੱਕ ਸੌ ਦਸ ਇੱਕ ਸੌ ਚੌਦਾਂ ਸਾਲ ਲੰਘ ਚੁੱਕੇ ਇਸ ਕਹਾਣੀ ਹੋਈ ਨੂੰ, ਇੱਕ ਸੌ ਚੌਦਾਂ ਇੱਕ ਸੌ ਦਸ ਕੁਛ ਕਰਕੇ, ਤੇ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਕਿ ਉੱਥੋਂ ਸੌ ਤੋਂ ਜ਼ਿਆਦਾ ਬੱਚਿਆਂ ਦੀਆਂ ਹੱਡੀਆਂ ਮਿਲੀਆਂ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਨਹੀਂ, ਸੱਤਰ ਤੋਂ ਜ਼ਿਆਦਾ, ਤੇ ਕੁਛ ਨੇ ਕੁਛ ਕਿਹਾ। ਪਰ ਹਾਂ, ਇਹ ਸੱਤਰ ਤੋਂ ਜਿੰਨੇ ਵੀ ਲੋਕਾਂ ਨੇ ਇਹਦੇ ਡਿਟੇਲ ਦਿੱਤੀ ਆ, ਉਹ ਸੱਤਰ ਤੋਂ ਜ਼ਿਆਦਾ ਹੀ ਬੋਲੀ ਗਈ। ਬਹੁਤ ਸਾਰਿਆਂ ਨੇ ਸੌ ਤੋਂ ਜ਼ਿਆਦਾ ਕਿਹਾ। ਤਾਂ ਹੁਣ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਰਹਿ ਗਈ, ਕਿਸੇ ਹੋਰ ਚੀਜ਼ ਦੀ ਇਨਵੈਸਟੀਗੇਸ਼ਨ ਦੀ ਕੋਈ ਲੋੜ ਰਹੀ ਨਹੀਂ। ਜਦੋਂ ਇਹਨਾਂ ਤੋਂ ਪੁੱਛਿਆ ਜਾਂਦਾ ਤਾਂ ਜਿਹੜੇ ਖਵਾਜਾ ਅਬਾਊਟ ਦੀ ਵਾਈਫ ਹੈਗੀ ਆ, ਉਹ ਉਸੇ ਟਾਈਮ ਮੰਨ ਜਾਂਦੀ ਆ, ਜ਼ਿਆਦਾ ਟਾਈਮ ਉਹਨੂੰ ਲੱਗਦਾ ਨਹੀਂ, ਉਹ ਸਾਰੀਆਂ ਚੀਜ਼ਾਂ ਮੰਨਦੀ ਹੈ। ਜਦੋਂ ਇਹ ਚੀਜ਼ ਹੁੰਦੀ ਆ ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਕੁ ਰੌਲਾ ਪਿਆ ਹੋਊਗਾ ਇਸ ਚੀਜ਼ ਦਾ। ਕੋਈ ਵੀ ਮਤਲਬ ਆਪਣੇ ਆਪ ਤੇ ਇਹ ਲਾ ਕੇ ਦੇਖੇ ਕਿ ਹਾਂ, ਸਾਡੇ ਆਂਢ ਗੁਆਂਢ 'ਚ ਇੱਕ ਘਰ ਹੈਗਾ ਜਿਹੜਾ ਬੱਚਿਆਂ ਨੂੰ ਮਾਰ ਕੇ ਖਾ ਗਿਆ ਤੇ ਉਹਨਾਂ ਨੇ ਰੈਸਟੋਰੈਂਟ ਖੋਲ੍ਹਤਾ, ਤਾਂ ਕਿੰਨਾ ਕੁ ਰੌਲਾ ਪਿਆ ਹੋਣਾ, ਇਹਦੀ ਮਤਲਬ ਸੋਚਣਾ ਬਹੁਤ ਸੌਖਾ। ਬੜੀ ਛੇਤੀ ਟਰਾਇਲ ਚੱਲਦਾ, ਬੜੀ ਛੇਤੀ ਸਜ਼ਾ ਹੁੰਦੀ ਆ। ਸਜ਼ਾ ਇਹ ਹੁੰਦੀ ਆ ਕਿ ਦੋਨਾਂ ਨੂੰ ਫਾਂਸੀ ਲਾਇਆ ਜਾਂਦਾ, ਮੌਤ ਦੀ ਸਜ਼ਾ ਹੋਣੀ ਆ। ਤਾਂ ਉੱਥੇ ਇੱਕ ਜਗ੍ਹਾ ਮੌਸਲ ਦੇ ਵਿੱਚ ਬਾਬ ਅਲਤੌਰ ਉਹਦਾ ਨਾਮ ਆ, ਇੱਕ ਚਰਸਤਾ ਵਾ, ਉੱਥੇ ਹੀ ਜਿੰਨੇ ਵੀ ਉਹਨਾਂ ਦੇ ਕ੍ਰਿਮੀਨਲ ਹੁੰਦੇ ਸੀ ਉਸ ਟਾਈਮ ਦੇ, ਉਹਨਾਂ ਸਾਰਿਆਂ ਨੂੰ ਉੱਥੇ ਫਾਂਸੀ ਲਾਇਆ ਜਾਂਦਾ। ਤਾਂ ਇੱਕ ਦਿਨ ਮੁਕੱਰਰ ਕੀਤਾ ਜਾਂਦਾ, ਇਹਨਾਂ ਦੋਨਾਂ ਨੂੰ ਗਧੇ ਦੇ ਉੱਪਰ ਬਿਠਾਇਆ ਜਾਂਦਾ, ਇਹਨਾਂ ਦੇ ਮੂੰਹ ਕਾਲੇ ਕੀਤੇ ਜਾਂਦੇ ਆ, ਤੇ ਉਸ ਤੋਂ ਬਾਅਦ ਉਹਨਾਂ ਗਧਿਆਂ ਦੇ ਉੱਪਰ ਬਿਠਾ ਕੇ, ਬਹੁਤ ਜ਼ਿਆਦਾ ਪੁਲਿਸ ਹੁੰਦੀ ਆ, ਬਹੁਤ ਹੈਵੀ ਸਿਕਿਉਰਿਟੀ ਹੁੰਦੀ ਆ, ਤਾਂ ਕਿ ਇਹਨਾਂ ਨੂੰ ਪਹਿਲਾਂ ਹੀ, ਕਿਉਂਕਿ ਭੀੜ ਬਹੁਤ ਜ਼ਿਆਦਾ ਇਕੱਠੀ ਹੋ ਜਾਂਦੀ ਆ ਇਹਨਾਂ ਦੋਨਾਂ ਨੂੰ ਦੇਖਣ ਲਈ, ਲਾਹਨਤਾਂ ਪਾਉਣ ਲਈ, ਇਹਨਾਂ ਨੂੰ ਮਾਰਨ ਲਈ। ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਜਿਹੜੇ ਚਾਹੁੰਦੇ ਆ ਕਿ ਅਸੀਂ ਪਹਿਲਾਂ ਹੀ ਇਹਨਾਂ ਦਾ ਕਤਲ ਕਰ ਦਈਏ। ਬਹੁਤ ਸਾਰੇ ਲੋਕ ਆਏ ਇਸ ਨੀਅਤ ਨਾਲ ਹੁੰਦੇ, ਆਪਣੇ ਨਾਲ ਹਥਿਆਰ ਲੈ ਕੇ ਆਏ ਹੁੰਦੇ ਆ, ਪਰ ਇਹ ਚੀਜ਼ ਅਧਿਕਾਰੀਆਂ ਨੂੰ ਪਤਾ, ਅਥਾਰਟੀਜ਼ ਨੂੰ ਪਤਾ ਵਾ। ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਤਲਬ ਉੱਥੇ ਗਿਣਤੀ ਹੁੰਦੀ ਆ ਪੁਲਿਸ ਵਾਲਿਆਂ ਦੀ। ਪਰ ਫਿਰ ਵੀ ਜੇਲ੍ਹ ਤੋਂ ਲੈ ਕੇ ਜਿਹੜਾ ਸਕੁਆਇਰ ਹੈਗਾ ਬਾਬ ਅਲ ਮੋਰ, ਉੱਥੋਂ ਤੱਕ ਦਾ ਜਿਹੜਾ ਰਸਤਾ, ਉਹਦੇ ਵਿੱਚ ਬਹੁਤ ਵਾਰ ਐਵੇਂ ਹੋਇਆ ਕਿ ਭੀੜ ਨੂੰ ਤੋੜ ਕੇ, ਮਤਲਬ ਉਹ ਪੁਲਿਸ ਵਾਲਿਆਂ ਦਾ ਘੇਰਾ ਤੋੜ ਕੇ ਬਹੁਤ ਲੋਕ ਅੱਗੇ ਆਏ, ਤਾਂ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਮਾਰਨ ਦੇ ਵਿੱਚ ਕਾਮਯਾਬ ਰਹੇ, ਮਤਲਬ ਕਿਸੇ ਨੇ ਥੱਪੜ ਮਾਰਿਆ, ਕਿਸ ਕੋਈ ਕਿਸੇ ਹੋਰ ਤਿੱਖੀ ਚੀਜ਼ ਨਾਲ ਮਾਰਨ ਦੇ ਵਿੱਚ ਕਾਮਯਾਬ ਰਿਹਾ, ਤੇ ਐਸ ਇਸ ਤਰ੍ਹਾਂ। ਪਰ ਫਾਈਨਲੀ ਉੱਥੇ ਤੱਕ ਪਹੁੰਚਦੇ ਆ ਤੇ ਉੱਥੇ ਜਾ ਕੇ ਬਹੁਤ ਛੇਤੀ ਉਸ ਤੋਂ ਬਾਅਦ ਇਹਨਾਂ ਨੂੰ ਬਿਨਾਂ ਕੋਈ ਜ਼ਿਆਦਾ ਟਾਈਮ ਗਵਾਏ ਇਹਨਾਂ ਦੋਨਾਂ ਨੂੰ ਸਜ਼ਾਏ ਮੌਤ ਦੇ ਦਿੱਤੀ ਜਾਂਦੀ ਹੈ, ਫਾਂਸੀ ਦੇ ਉੱਪਰ ਚੜ੍ਹਾ ਦਿੱਤਾ ਜਾਂਦਾ। ਤਾਂ ਇਹ ਸੀਗੀ ਇੱਕ ਬਹੁਤ ਅਜੀਬ ਕਹਾਣੀ ਇਰਾਕ ਦੇ ਬਹੁਤ ਮਸ਼ਹੂਰ ਸ਼ਹਿਰ ਮੋਸਲ ਦੀ, ਜਦੋਂ ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਪਰ ਜੋੜਾ ਵਾ ਜਿਹੜਾ ਕਿ ਇੱਕ ਬਜ਼ੁਰਗ ਜੋੜਾ ਨਾਲ, ਇੱਕ ਅਜੀਬ ਚੀਜ਼ ਹੈਗੀ ਹੈ ਕਿ ਇੱਕ ਬਜ਼ੁਰਗ ਜੋੜਾ ਵਾ, ਉਹਨਾਂ ਨੇ ਇੰਨੇ ਬੱਚਿਆਂ ਨੂੰ ਮਾਰਤਾ ਸਿਰਫ ਆਪਣੀ ਜ਼ਿੰਦਗੀ ਨੂੰ ਬਚਾਉਣ ਦੇ ਲਈ। ਬਹੁਤ ਸਾਰੀਆਂ ਕਹਾਣੀਆਂ ਆਪਾਂ ਇਸ ਤਰ੍ਹਾਂ ਦੀਆਂ ਸੁਣਦੇ ਹਾਂ ਕਿ ਜਿਹੜੇ ਵੱਡੇ ਹੁੰਦੇ ਆ, ਜਿਹੜੇ ਉਮਰ ਦਰਾਜ ਲੋਕ ਹੁੰਦੇ ਆ, ਉਹ ਆਪਣਾ ਆਪਣੀ ਜ਼ਿੰਦਗੀ ਦਾ ਬਲੀਦਾਨ ਦੇ ਦਿੰਦੇ ਆ ਤਾਂ ਕਿ ਜਿਹੜੇ ਛੋਟੇ ਨੇ, ਬਹੁਤ ਵਾਰ ਐ ਹੁੰਦਾ ਕਿ ਉਹ ਜ਼ਰੂਰੀ ਨਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਹੋਣ, ਹੋਰ ਵੀ ਲੋਕ ਹੁੰਦੇ ਆ, ਤਾਂ ਉਹ ਕਹਿੰਦੇ ਆ ਕਿ ਸਾਡੀ ਤਾਂ ਜ਼ਿੰਦਗੀ ਹੁਣ ਦਸ ਸਾਲ, ਵੀਹ ਸਾਲ ਜਾਂ ਪੰਜ ਸਾਲ ਜੋ ਵੀ ਹੈਗੀ ਆ, ਕਿ ਇੰਨੀ ਕੁ ਰਹਿ ਗਈ, ਇਹ ਆਪਣੀ ਜ਼ਿੰਦਗੀ ਜਿਉਣ ਤੇ ਸਾਡਾ ਤਾਂ ਹੁਣ ਕੀ ਆ। ਮਤਲਬ ਬਹੁਤ ਵਾਰ ਆਪਾਂ ਇਹੋ ਜਿਹੀਆਂ ਫਿਲਮਾਂ ਦੇਖੀਆਂ, ਸੱਚੀਆਂ ਕਹਾਣੀਆਂ ਇਹੋ ਜਿਹੀਆਂ ਸੁਣੀਆਂ ਨੇ ਤੇ ਬਹੁਤ ਸਾਰੀਆਂ ਫੌਜੀਆਂ ਦੀਆਂ ਕਹਾਣੀਆਂ ਵੀ ਆਪਾਂ ਇਸ ਤਰ੍ਹਾਂ ਦੀਆਂ ਸੁਣਦੇ ਹਾਂ ਕਿ ਜਦੋਂ ਵੱਡੀ ਉਮਰ ਵਾਲੇ ਫੌਜੀ ਛੋਟਿਆਂ ਨੂੰ ਬਚਾਉਂਦੇ ਆ ਤੇ ਆਪ ਮਤਲਬ ਜਿਹੜੇ ਆਪਰੇਸ਼ਨ ਹੁੰਦੇ ਆ ਜ਼ਿਆਦਾ ਗੰਦੇ ਵਾਲੇ ਜਾਂ ਮੂਹਰੇ ਹੋ ਕੇ ਆਪ ਲੜਦੇ ਆ। ਪਰ ਇੱਥੇ ਇੱਕ ਜੋੜਾ ਵਾ ਜਿਹਨਾਂ ਨੂੰ ਆਪਣੀ ਜ਼ਿੰਦਗੀ ਦੀ ਇੰਨੀ ਕੁ ਜ਼ਿਆਦਾ ਪਰਵਾਹ ਵਾ ਕਿ ਸੱਤਰ ਤੋਂ ਸੱਤਰ ਤੋਂ ਜ਼ਿਆਦਾ ਜਾਂ ਸੌ ਤੋਂ ਜ਼ਿਆਦਾ ਬੱਚਿਆਂ ਨੂੰ ਉਹ ਮਾਰ ਕੇ ਹੀ ਖਾ ਗਏ। ਤਾਂ ਬਾਅਦ ਦੇ ਵਿੱਚ ਖੁਦ ਵੀ ਜਿਹੜੀ ਜ਼ਿੰਦਗੀ ਨੂੰ ਆਪਦੀ ਨੂੰ ਇੰਨਾ ਪਿਆਰਾ ਸਮਝਦੇ ਸੀ, ਉਹਨੂੰ ਹੋਰ ਜਿਉਣਾ ਚਾਹੁੰਦੇ ਸੀ, ਉਹ ਵੀ ਕਿੰਨੀ ਕੁ ਹੋਰ ਰਹੀ। ਅਜੀਬ ਕਹਾਣੀ ਸੀਗੀ ਜੀ, ਪਰ ਇਹ ਕਹਾਣੀ ਇੱਕ ਛੋਟੀ ਜਿਹੀ ਸੀਗੀ ਤੇ ਇੱਥੇ ਹੀ ਇਹ ਮੇਰੀ ਕਹਾਣੀ ਖਤਮ ਹੁੰਦੀ ਆ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।